ਬਹੁਤ ਵੱਡਾ ਇਕੱਠ, ਜਿਹਨੇ ਸਰਕਾਰ ਦੀਆਂ ਜੜ੍ਹਾਂ ਤਾਂ ਪਹਿਲਾਂ ਹੀ ਹਿਲਾਤੀਆਂ ਸੀ, ਕਿਉਂਕਿ ਸਵੇਰ ਤੋਂ ਹੀ ਸਰਕਾਰ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਸੀ। ਇਸ ਇਕੱਠ ਨੇ ਇਹ ਸਾਬਤ ਕਰਤਾ ਹੈ ਕਿ ਦੋ ਹਜ਼ਾਰ ਸਤਾਈ 'ਚ ਪੰਜਾਬ ਭਾਰਤੀ ਜਨਤਾ ਪਾਰਟੀ ਨਾਲ ਜਾਊਗਾ ਔਰ ਜੋ ਅੱਜ ਲੋਕਾਂ ਦਾ ਪਿਆਰ, ਜੋ ਸਤਿਕਾਰ ਮਿਲਿਆ, ਉਸ ਲਈ ਸਾਰਿਆਂ ਦਾ ਹੀ, ਜਿੰਨੇ ਵੀ ਉਸ ਰੈਲੀ ਦੇ ਵਿੱਚ ਸ਼ਾਮਲ ਹੋਣ ਆਏ ਭੈਣ ਭਰਾ, ਸਾਰਿਆਂ ਦਾ ਹੀ ਕੋਟਨ ਕੋਟ ਧੰਨਵਾਦ। ਸਾਡੇ ਸਾਰੇ ਮੰਡਲ ਪ੍ਰਧਾਨ ਸਾਹਿਬਾਨ, ਜਿਹੜੇ ਸਾਡੇ ਹਲਕਿਆਂ ਤੋਂ ਇਲੈਕਸ਼ਨ ਲੜੇ ਹੋਏ ਲੋਕ ਸੀ, ਜਿੰਨੇ ਸਾਡੇ ਜ਼ਿਲ੍ਹੇ ਦੇ ਸਾਰੀ ਟੀਮ, ਜਿੰਨੀ ਸਮੁੱਚੀ ਟੀਮ ਜ਼ਿਲ੍ਹਿਆਂ ਦੀ, ਔਰ ਜਿੰਨੇ ਵੀ ਨੇਤਾਗਣ ਆਏ, ਜਿਨ੍ਹਾਂ ਨੇ ਸਾਰੇ ਵਰਕਰਾਂ ਨੂੰ ਮੋਬਿਲਾਈਜ਼ ਕਰਕੇ ਰੈਲੀ ਵਾਲੀ ਜਗ੍ਹਾ ਤੇ ਲੈ ਕੇ ਆਏ, ਸਾਰਿਆਂ ਦਾ ਤੁਹਾਡਾ ਕੋਟਨ ਕੋਟ ਧੰਨਵਾਦ ਹੈ ਕਿ ਅੱਜ ਜਿਹੜੀ ਰੈਲੀ ਦੀ ਸਫਲਤਾ ਸੀ, ਉਹਦੇ ਲਈ ਤੁਸੀਂ ਦਿਨ ਰਾਤ ਇੱਕ ਕੀਤਾ, ਲੋਕਾਂ ਨੂੰ ਉੱਥੇ ਲਿਆ ਕੇ ਇਸ ਰੈਲੀ ਦੀ ਸਫਲਤਾ ਜਿਹੜੀ ਹੈ, ਅੱਜ ਫਤਿਹ ਰੈਲੀ ਜਿਹੜੀ ਆ ਉਹ ਫਤਿਹ ਹੋਈ ਹੈ। ਪੰਜਾਬ 'ਚ ਵੀ BJP ਦੀ ਫਤਿਹ ਹੋਊਗੀ। ਸੋ ਸਾਰਿਆਂ ਦਾ ਇੱਕ ਵਾਰ ਫੋਰ ਫੇਰ ਬਹੁਤ ਬਹੁਤ ਧੰਨਵਾਦ ਸ੍ਰੀ ਅਸ਼ਵਨੀ ਸ਼ਰਮਾ ਜੀ ਵੱਲੋਂ, ਸ੍ਰੀ ਸੁਨੀਲ ਜਾਖੜ ਜੀ ਵੱਲੋਂ, ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੀ ਹਾਈ ਕਮਾਂਡ ਵੱਲੋਂ। ਬਹੁਤ ਵੱਡਾ ਇਕੱਠ, ਜਿਹਨੇ ਸਰਕਾਰ ਦੀਆਂ ਜੜ੍ਹਾਂ ਤਾਂ ਪਹਿਲਾਂ ਹੀ ਹਿਲਾਤੀਆਂ ਸੀ, ਕਿਉਂਕਿ ਸਵੇਰ ਤੋਂ ਹੀ ਸਰਕਾਰ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਸੀ। ਇਸ ਇਕੱਠ ਨੇ ਇਹ ਸਾਬਤ ਕਰਤਾ ਹੈ ਕਿ ਦੋ ਹਜ਼ਾਰ ਸਤਾਈ 'ਚ ਪੰਜਾਬ ਭਾਰਤੀ ਜਨਤਾ ਪਾਰਟੀ ਨਾਲ ਜਾਊਗਾ ਔਰ ਜੋ ਅੱਜ ਲੋਕਾਂ ਦਾ ਪਿਆਰ, ਜੋ ਸਤਿਕਾਰ ਮਿਲਿਆ, ਉਸ ਲਈ ਸਾਰਿਆਂ ਦਾ ਹੀ, ਜਿੰਨੇ ਵੀ ਉਸ ਰੈਲੀ ਦੇ ਵਿੱਚ ਸ਼ਾਮਲ ਹੋਣ ਆਏ ਭੈਣ ਭਰਾ, ਸਾਰਿਆਂ ਦਾ ਹੀ ਕੋਟਨ ਕੋਟ ਧੰਨਵਾਦ। ਸਾਡੇ ਸਾਰੇ ਮੰਡਲ ਪ੍ਰਧਾਨ ਸਾਹਿਬਾਨ, ਜਿਹੜੇ ਸਾਡੇ ਹਲਕਿਆਂ ਤੋਂ ਇਲੈਕਸ਼ਨ ਲੜੇ ਹੋਏ ਲੋਕ ਸੀ, ਜਿੰਨੇ ਸਾਡੇ ਜ਼ਿਲ੍ਹੇ ਦੇ ਸਾਰੀ ਟੀਮ, ਜਿੰਨੀ ਸਮੁੱਚੀ ਟੀਮ ਜ਼ਿਲ੍ਹਿਆਂ ਦੀ, ਔਰ ਜਿੰਨੇ ਵੀ ਨੇਤਾਗਣ ਆਏ, ਜਿਨ੍ਹਾਂ ਨੇ ਸਾਰੇ ਵਰਕਰਾਂ ਨੂੰ ਮੋਬਿਲਾਈਜ਼ ਕਰਕੇ ਰੈਲੀ ਵਾਲੀ ਜਗ੍ਹਾ ਤੇ ਲੈ ਕੇ ਆਏ, ਸਾਰਿਆਂ ਦਾ ਤੁਹਾਡਾ ਕੋਟਨ ਕੋਟ ਧੰਨਵਾਦ ਹੈ ਕਿ ਅੱਜ ਜਿਹੜੀ ਰੈਲੀ ਦੀ ਸਫਲਤਾ ਸੀ, ਉਹਦੇ ਲਈ ਤੁਸੀਂ ਦਿਨ ਰਾਤ ਇੱਕ ਕੀਤਾ, ਲੋਕਾਂ ਨੂੰ ਉੱਥੇ ਲਿਆ ਕੇ ਇਸ ਰੈਲੀ ਦੀ ਸਫਲਤਾ ਜਿਹੜੀ ਹੈ, ਅੱਜ ਫਤਿਹ ਰੈਲੀ ਜਿਹੜੀ ਆ ਉਹ ਫਤਿਹ ਹੋਈ ਹੈ। ਪੰਜਾਬ 'ਚ ਵੀ BJP ਦੀ ਫਤਿਹ ਹੋਊਗੀ। ਸੋ ਸਾਰਿਆਂ ਦਾ ਇੱਕ ਵਾਰ ਫੋਰ ਫੇਰ ਬਹੁਤ ਬਹੁਤ ਧੰਨਵਾਦ ਸ੍ਰੀ ਅਸ਼ਵਨੀ ਸ਼ਰਮਾ ਜੀ ਵੱਲੋਂ, ਸ੍ਰੀ ਸੁਨੀਲ ਜਾਖੜ ਜੀ ਵੱਲੋਂ, ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੀ ਹਾਈ ਕਮਾਂਡ ਵੱਲੋਂ। ਬਹੁਤ ਵੱਡਾ ਇਕੱਠ, ਜਿਹਨੇ ਸਰਕਾਰ ਦੀਆਂ ਜੜ੍ਹਾਂ ਤਾਂ ਪਹਿਲਾਂ ਹੀ ਹਿਲਾਤੀਆਂ ਸੀ, ਕਿਉਂਕਿ ਸਵੇਰ ਤੋਂ ਹੀ ਸਰਕਾਰ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਸੀ। ਇਸ ਇਕੱਠ ਨੇ ਇਹ ਸਾਬਤ ਕਰਤਾ ਹੈ ਕਿ ਦੋ ਹਜ਼ਾਰ ਸਤਾਈ 'ਚ ਪੰਜਾਬ ਭਾਰਤੀ ਜਨਤਾ ਪਾਰਟੀ ਨਾਲ ਜਾਊਗਾ ਔਰ ਜੋ ਅੱਜ ਲੋਕਾਂ ਦਾ ਪਿਆਰ, ਜੋ ਸਤਿਕਾਰ ਮਿਲਿਆ, ਉਸ ਲਈ ਸਾਰਿਆਂ ਦਾ ਹੀ, ਜਿੰਨੇ ਵੀ ਉਸ ਰੈਲੀ ਦੇ ਵਿੱਚ ਸ਼ਾਮਲ ਹੋਣ ਆਏ ਭੈਣ ਭਰਾ, ਸਾਰਿਆਂ ਦਾ ਹੀ ਕੋਟਨ ਕੋਟ ਧੰਨਵਾਦ। ਸਾਡੇ ਸਾਰੇ ਮੰਡਲ ਪ੍ਰਧਾਨ ਸਾਹਿਬਾਨ, ਜਿਹੜੇ ਸਾਡੇ ਹਲਕਿਆਂ ਤੋਂ ਇਲੈਕਸ਼ਨ ਲੜੇ ਹੋਏ ਲੋਕ ਸੀ, ਜਿੰਨੇ ਸਾਡੇ ਜ਼ਿਲ੍ਹੇ ਦੇ ਸਾਰੀ ਟੀਮ, ਜਿੰਨੀ ਸਮੁੱਚੀ ਟੀਮ ਜ਼ਿਲ੍ਹਿਆਂ ਦੀ, ਔਰ ਜਿੰਨੇ ਵੀ ਨੇਤਾਗਣ ਆਏ, ਜਿਨ੍ਹਾਂ ਨੇ ਸਾਰੇ ਵਰਕਰਾਂ ਨੂੰ ਮੋਬਿਲਾਈਜ਼ ਕਰਕੇ ਰੈਲੀ ਵਾਲੀ ਜਗ੍ਹਾ ਤੇ ਲੈ ਕੇ ਆਏ, ਸਾਰਿਆਂ ਦਾ ਤੁਹਾਡਾ ਕੋਟਨ ਕੋਟ ਧੰਨਵਾਦ ਹੈ ਕਿ ਅੱਜ ਜਿਹੜੀ ਰੈਲੀ ਦੀ ਸਫਲਤਾ ਸੀ, ਉਹਦੇ ਲਈ ਤੁਸੀਂ ਦਿਨ ਰਾਤ ਇੱਕ ਕੀਤਾ, ਲੋਕਾਂ ਨੂੰ ਉੱਥੇ ਲਿਆ ਕੇ ਇਸ ਰੈਲੀ ਦੀ ਸਫਲਤਾ ਜਿਹੜੀ ਹੈ, ਅੱਜ ਫਤਿਹ ਰੈਲੀ ਜਿਹੜੀ ਆ ਉਹ ਫਤਿਹ ਹੋਈ ਹੈ। ਪੰਜਾਬ 'ਚ ਵੀ BJP ਦੀ ਫਤਿਹ ਹੋਊਗੀ। ਸੋ ਸਾਰਿਆਂ ਦਾ ਇੱਕ ਵਾਰ ਫੋਰ ਫੇਰ ਬਹੁਤ ਬਹੁਤ ਧੰਨਵਾਦ ਸ੍ਰੀ ਅਸ਼ਵਨੀ ਸ਼ਰਮਾ ਜੀ ਵੱਲੋਂ, ਸ੍ਰੀ ਸੁਨੀਲ ਜਾਖੜ ਜੀ ਵੱਲੋਂ, ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੀ ਹਾਈ ਕਮਾਂਡ ਵੱਲੋਂ।